ਸਾਕਾ Nankana Sahib ਦੀ ਸ਼ਤਾਬਦੀ ਮੌਕੇ ਭਾਰਤ ਤੋਂ ਵੀ ਸਿੱਖ ਸ਼ਰਧਾਲੂਆਂ ਦਾ ਜੱਥਾ Pakistan ਜਾਣਾ ਸੀ, ਪਰ ਭਾਰਤ ਸਰਕਾਰ ਵੱਲੋਂ ਇੱਕ ਦਿਨ ਪਹਿਲਾਂ ਹੀ ਸਿੱਖ ਸ਼ਰਧਾਲੂਆਂ ਦੇ ਜੱਥੇ ਨੂੰ Pakistan ਜਾਣ ਤੋਂ ਇਨਕਾਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਸਿੱਖ ਸੰਗਤ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
Pakistan ਵਿਚਲੇ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਲਈ ਭਾਰਤ ਤੋਂ ਹਰ ਸਾਲ ਅਟਾਰੀ ਵਾਹਗਾ ਸਰਹੱਦ ਰਾਹੀਂ ਜਥੇ Pakistan ਜਾਂਦੇ ਰਹਿੰਦੇ ਨੇ। ਇਸ ਵਾਰ Nankana Sahib ਵਿਖੇ ਜਿਹੜਾ ਸੌ ਸਾਲਾ ਸਮਾਗਮ ਹੋ ਰਿਹਾ ਸੀ, ਉਸ ਦੇ ਵਿੱਚ ਵੀ ਸਿੰਘ ਸਾਹਿਬ ਦੀ ਅਗਵਾਈ ਦੇ ਵਿੱਚ ਜਥਾ ਜਿਹੜਾ ਜਾਣਾ ਸੀ। ਸ਼ਰਧਾਲੂ ਅੰਮ੍ਰਿਤਸਰ ਬਕਾਇਦਾ ਪਹੁੰਚ ਚੁੱਕੇ ਸਨ, ਪਰ ਕੇਂਦਰ ਸਰਕਾਰ ਨੇ ਪੈਰ ਦੇ ਉੱਤੇ ਕੋਵਿਡ ਦਾ ਹਵਾਲਾ ਦੇ ਕੇ ਜਾਂ ਹੋਰ ਕੁਝ ਕਾਰਨ ਦਰਸਾ ਕੇ ਇਹ ਗੱਲ ਕਹੀ ਹੈ ਕਿ ਇਸ ਜਥੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਸਭ ਤੋਂ ਪਹਿਲਾਂ ਅਸੀਂ ਦੱਸ ਦੇਣਾ ਚਾਹੁੰਦੇ ਕਿ ਅਸੀਂ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਤੇ ਖੜੇ ਹਾਂ। ਸ਼ਰਧਾਲੂ ਇੱਥੇ ਪਹੁੰਚੇ ਸੀ। ਜਿਹੜੇ ਸ਼ਰਧਾਲੂ ਸੀਗੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਭਾਰੀ ਰੋਸ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਦਾ ਸਖਤ ਜਿਹੜਾ ਇਤਰਾਜ਼ ਸੀ ਉਹ ਜ਼ਾਹਿਰ ਕੀਤਾ ਗਿਆ ਤੇ ਉਹਨਾਂ ਨੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਆਪਣਾ ਜਿਹੜਾ ਵਿਰੋਧ ਦਰਜ ਕਰਾਇਆ ਗਿਆ ਤੇ ਇੱਕ ਪ੍ਰਧਾਨ ਮੰਤਰੀ ਨੂੰ ਬਕਾਇਦਾ ਸਿੱਖ ਇਤਿਹਾਸ ਬਾਰੇ ਕਿਤਾਬ ਦਾ ਜਿਹੜਾ ਸੈੱਟ ਸੀਗਾ ਉਹ ਬਕਾਇਦਾ ਭੇਜਿਆ ਗਿਆ ਕਿ ਇਹ ਜਾਣਬੁੱਝ ਕੇ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਜਿਹੜਾ ਇਹ ਖਿਲਵਾੜ ਕੀਤਾ ਗਿਆ ਹੈ। ਜਥੇਦਾਰ ਸਾਹਿਬ ਨੇ ਵੀ ਤਿੱਖਾ ਪ੍ਰਤੀਕਰਮ ਦਿੱਤਾ ਤੇ ਨਾਲ ਹੀ ਕਿਹਾ ਕਿ ਇਹ ਜਿਹੜੀ ਇਤਿਹਾਸਿਕ ਗਲਤੀ ਹੈ, ਇਹਨੂੰ ਸੁਧਾਰਨਾ ਚਾਹੀਦਾ ਹੈ ਕਿ ਜਿਹੜਾ ਇਹ ਜੱਥਾ ਸੀਗਾ ਪਹਿਲਾਂ ਵੀ ਜਾਂਦੇ ਸਨ, ਉਹਨਾਂ ਨੂੰ ਰੋਕਿਆ ਗਿਆ ਜਾਣਬੁੱਝ ਕੇ। ਤਾਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਅਸੀਂ ਸੰਗਤਾਂ ਦੇ ਨਾਲ ਗੱਲਬਾਤ ਕੀਤੀ ਜਾਂ ਗੱਲਬਾਤ, ਤਾਂ ਉਹਨਾਂ ਨੇ ਵੀ ਕਿਹਾ ਕਿ ਇਹ ਜਾਣਬੁੱਝ ਕੇ ਅਜਿਹਾ ਕੀਤਾ ਗਿਆ ਹੈ ਕਿਉਂਕਿ ਕਿਸਾਨੀ ਅੰਦੋਲਨ ਜਿਹੜਾ ਚੱਲ ਰਿਹਾ ਉਸ ਨੂੰ ਜੋੜ ਕੇ ਜਿਹੜਾ ਕੇਂਦਰ ਸਰਕਾਰ ਅਜਿਹਾ ਵਤੀਰਾ ਕਰ ਰਹੀ ਹੈ। ਤਾਂ ਸਰਕਾਰ ਨੂੰ ਅਜਿਹੀਆਂ ਜਿਹੜੀਆਂ ਨੀਤੀਆਂ ਨੇ, ਕਿਉਂਕਿ ਸਿੱਖ ਇਤਿਹਾਸ ਜਿਹੜਾ ਬੜਾ ਵਿਸ਼ਾਲ ਹੈ, ਤਾਂ ਵੱਡੇ ਜਿੰਨੇ ਵੀ ਇਸ ਜਗ੍ਹਾ ਦੇ ਉੱਤੇ ਜਿਹੜੇ ਹਾਕਮ ਆਏ ਨੇ ਉਹਨਾਂ ਵੱਲੋਂ ਅਜਿਹੀਆਂ ਗਲਤੀਆਂ ਕੀਤੀਆਂ। ਕੁਝ ਲੋਕ ਵੀ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਆ ਕਰ ਲੈਂਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ ਜੀ, ਜਿਹੜਾ ਜੱਥਾ ਐਸਜੀਪੀਸੀ ਵੱਲੋਂ ਜਾਣਾ ਸੀਗਾ ਇਸ ਨੂੰ ਰੋਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਦੇ ਵਾਸਤੇ ਸੈਂਟਰ ਗਵਰਨਮੈਂਟ ਨੇ ਬਹੁਤ ਮਾੜਾ ਕੰਮ ਕੀਤਾ, ਇਹਨਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ ਸੀਗਾ।
ਕਿਉਂ ਕੀਤਾ, ਕੀ ਲੱਗਦਾ ਤੁਹਾਨੂੰ?
ਇਹ ਤਾਂ ਸੈਂਟਰ ਗਵਰਨਮੈਂਟ ਲੱਗਦੀ ਹੈ ਸਿੱਖਾਂ ਨਾਲ, ਖਾੜਕੂ ਕਹਿੰਦੀ ਆ, ਆਤੰਕਵਾਦ ਕਹਿੰਦੀ ਆ, ਇਸ ਕਰਕੇ।
ਜਦ ਕਿ ਜੱਥੇ ਦੇ ਹਰ ਸਾਲ ਵੀ ਜਾਂਦੇ ਰਹੇ ਨੇ, ਇਸ ਵਾਰ ਕੋਵਿਡ ਦਾ ਹਵਾਲਾ ਦੇ ਦਿੱਤਾ ਗਿਆ।
ਇਹ ਕੋਵਿਡ ਦਾ ਸਭ ਪਖੰਡ ਹੈ। ਕੀ ਗੱਲ, ਸਿੰਘੂ ਬਾਰਡਰ ਤੇ ਕੋਵਿਡ ਕਿੱਥੇ ਗਿਆ? ਠੀਕਰੀ ਬਾਰਡਰ ਤੇ ਆਪਣਾ ਕਿੱਥੇ ਗਿਆ ਕੋਵਿਡ? ਇਹ ਸਭ ਗਵਰਨਮੈਂਟ ਦੇ ਪਖੰਡ ਹੈਗੇ ਆ। ਇਹ ਗਵਰਨਮੈਂਟ ਨਾ
ਇਹ ਅੰਦੋਲਨ ਕਰਕੇ ਹੀ ਲੱਗਦਾ ਤੁਹਾਨੂੰ ਰੋਕਿਆ ਗਿਆ ਹੈ?
ਇਹ ਅੰਦੋਲਨ ਕਰਕੇ ਹੀ ਹੈ, ਇਹ ਅੰਦੋਲਨ ਦਾ ਕੋਈ ਕਾਰਨ ਨਹੀਂ ਹੈਗਾ। ਹੂੰ।
ਤਾਂ ਜਿਵੇਂ ਕਿ ਤੁਸੀਂ ਸੁਣਿਆ ਕਿ ਅੰਦੋਲਨ ਦਾ ਹੀ ਕਾਰਨ ਜਿਹੜਾ ਮੇਨ ਦੱਸਿਆ ਜਾ ਰਿਹਾ ਹੈ ਕਿ ਜਾਣ ਬੁੱਝ ਕੇ ਜਿਹੜੇ ਜਥੇ ਨੇ ਰੋਕੇ ਜਾਂਦੇ ਨੇ। ਹੋਰ ਵੀ ਗੱਲਬਾਤ ਕਰਦੇ ਆ। ਜਿਹੜੀ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਤਾਂ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਸ਼ਰਧਾਲੂ ਸੀ ਇੱਥੇ ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੇ, ਤਾਂ ਉਹਨਾਂ ਨੇ ਇਹ ਗੱਲ ਆਖੀ ਕਿ ਅਜਿਹੇ ਜਿਹੜੇ ਇਹ ਜਥੇ ਨੇ ਨਹੀਂ ਰੋਕੇ ਜਾਣੇ ਚਾਹੀਦੇ ਕਿਉਂਕਿ Pakistan ਦੇ ਨਾਲ ਇੱਕ ਵੱਡਾ ਇਤਿਹਾਸ ਜੁੜਿਆ ਹੈ, ਸਿੱਖ ਭਾਵਨਾਵਾਂ ਜੁੜੀਆਂ ਨੇ ਤੇ ਬਹੁਤ ਸਾਰੇ ਗੁਰਧਾਮ ਉੱਥੇ ਨੇ। ਇਹ ਜਿਹੜੀ ਗਲਤੀ ਹੈ ਕੇਂਦਰ ਸਰਕਾਰ ਵੱਲੋਂ, ਇਸ ਨੂੰ ਸੁਧਾਰ ਲੈਣਾ ਚਾਹੀਦਾ ਹੈ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, ਅੰਮ੍ਰਿਤਸਰ।
ਪਹਿਲੇ ਗਿਆ ਸੀ ਉਹ ਵੀ ਮਹਾਰਾਜ ਦੀ ਰਜ਼ਾ ਸੀ, ਹੁਣ ਨਹੀਂ ਜਾ ਪਾਇਆ ਉਹ ਵੀ ਮਹਾਰਾਜ ਦੀ ਰਜ਼ਾ, ਜੋ ਉਹਨੂੰ ਮਨਜ਼ੂਰ।
ਪਹਿਲੇ ਵੀ ਅਰਦਾਸ ਕਰਦੇ ਸੀ ਕਿੰਨੇ ਸਾਲ ਮਹਾਰਾਜ ਇਹ ਅਰਦਾਸ ਚ ਕਹਿੰਦੇ ਸੀ ਕਿ ਜਿਹੜੇ ਧਾਮਾਂ ਤੋਂ ਸਾਨੂੰ ਰੋਕਿਆ ਜਾਂਦਾ, ਨਹੀਂ ਜਾਣ ਦਿੱਤਾ ਜਾਂਦਾ, ਖੁੱਲ੍ਹੇ ਦਰਸ਼ਨ ਪ੍ਰਦਾਨ ਕੀ- ਕੀਤਾ ਕੀਤੇ ਜਾਣ। ਮਹਾਰਾਜ ਨੇ ਸੁਣੀ, ਇੰਨੇ ਸਾਲ ਬਾਅਦ ਅਲਾਓ ਕੀਤਾ। ਹੁਣ ਫਿਰ ਮਹਾਰਾਜ ਨੇ ਇੱਕ ਵਾਰੀ ਰੋਕਿਆ, ਕੋਈ ਗੱਲ ਨਹੀਂ, ਅਗਲੀ ਫਿਰ ਜਾਣ ਦੇਣਗੇ। ਮੇ ਬੀ ਆ ਹਾਈਪੋਥੈਟੀਕਲ ਸਿਚੁਏਸ਼ਨ ਵੀ ਹੈਗੀ ਆ ਕਿ ਜਿਸ 'ਚ ਸਾਡੀ ਗਵਰਨਮੈਂਟ ਚਾਹੁੰਦੀ ਹੈ ਕਿ ਮੇ ਬੀ ਅਸੀਂ ਕਿ ਟਰਬਲ 'ਚ ਨਾ ਫਸੀਏ ਉੱਥੇ ਜਾ ਕੇ, ਆ ਵੀ ਹੋ ਸਕਦਾ ਹੈ। ਜਾਂ ਦੂਸਰੇ ਪਾਸੇ ਜੋ ਮਹਾਰਾਜ ਦੀ ਰਜ਼ਾ ਹੈ, ਮਤਲਬ ਉਹ ਇਮੋਸ਼ਨਲੀ ਵੀ ਦੇਖ ਸਕਦੇ ਆ ਇਹਨੂੰ। ਦੋ ਦੋ ਤਰੀ ਦੋ ਪੱਖ ਨੇ ਇਹਦੇ।
ਐਸਜੀਪੀਸੀ ਵੱਲੋਂ ਕਿਹਾ ਗਿਆ ਕਿ ਅ, ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਅ, ਅ, ਪ੍ਰਕਾਸ਼ ਉਤਸਵ ਸੀ, ਉਦੋਂ ਵੀ ਅ, ਜਥਾ ਆਇਆ ਸੀਗਾ Pakistan ਤੋਂ। ਉਸ ਵੇਲੇ ਕੋਵਿਡ ਦੀ ਪ੍ਰੋਬਲਮ ਜ਼ਿਆਦਾ ਸੀਗੀ, ਹੁਣ ਤੇ ਫਿਰ ਘਟ ਗਈ। ਹੁਣ ਇਸੇ ਸਮੇਂ 'ਚ ਰੋਕਣਾ,
ਦੇਖੋ ਜੀ, ਸਿਆਸੀ ਬੰਦਾ ਸਿਆਸੀ ਵਾਲੀ ਗੱਲ ਕਰੇਗਾ, ਸਿੱਧੀ ਜੀ ਗੱਲ ਆ। ਹੁਣ ਸਿਆ- ਉਹਨਾਂ ਦੇ ਆਪਣਾ ਟੈਂਪਰਮੈਂਟ ਹੈ, ਉਹਨੇ ਆਪਣੇ ਪ੍ਰੋਫਿਟ ਕੱਢਣੇ ਨੇ ਮੇ ਬੀ, ਹਨਾ।
ਤੁਸੀਂ ਕੀ ਸੋਚਦੇ ਹੋ?
ਦੇਖੋ, ਜਾਂ ਅਲਾਉ ਕਰਨਾ ਚਾਹੀਦਾ ਹਨਾ ਸਾਨੂੰ ਵੀ, ਮਤਲਬ ਬਾਕੀ ਜੋ ਮਹਾਰਾਜ ਨੂੰ ਮਨਜ਼ੂਰ ਹਨਾ, ਅਲਾਉ ਕਰਨਾ ਚਾਹੀਦਾ। ਮੈਂ ਤਾਂ ਇਹੀ ਚਾਹੁੰਦਾ ਕਿ ਗਵਰਨਮੈਂਟ ਅਲਾਉ ਕਰੇ ਸਾਨੂੰ ਐਵੇਂ ਜਾਣ ਲਈ। ਮਹਾਰਾਜ ਵੀ ਮਿਹਰ ਕਰਨ ਕਿ ਅਸੀਂ ਜਾ ਸਕੀਏ ਉੱਥੇ, ਦਰਸ਼ਨ ਕਰ ਸ- ਸਕੀਏ ਮਹਾਰਾਜ ਦੇ ਤੇ ਨਾਲੇ ਜੁੜੀਏ ਮਹਾਰਾਜ ਦੇ ਨਾਲ। ਭਈ ਗੱਲ ਤੇ ਜੁੜਨ ਦੀ ਹੈ, ਚਾਹੇ ਇੱਥੇ ਜੁੜ ਲੈ ਹਨਾ, ਚਾਹੇ ਉੱਥੇ, ਪਰ ਇਮੋਸ਼ਨਲ ਟੱਚ ਹੈ ਉਹਦੇ ਨਾਲ ਕਿ ਉਹ ਸਾਡੇ ਤੋਂ ਹੀ ਵਿ- ਵਿਛੜਿਆ ਹੋਇਆ ਹੈ। ਬੜਾ ਮਾੜਾ ਲੱਗਦਾ ਹੈ ਹਨਾ। ਪਾ- ਉਹ Pakistan ਜਿਹੜਾ ਹੈ, ਪੰਜਾਬ ਵੀ ਸੀ ਪਹਿਲੇ, ਤੇ ਉਹ ਬੜਾ ਦਿਲ ਨੂੰ ਬੜੀ ਸੱਚੀ ਤਕਲੀਫ ਹੁੰਦੀ ਹੈ ਕਿ ਕਿੰਨੇ ਸਾਡੇ ਦਸ ਕਰੋੜ ਬੰਦਾ ਸਾਡੇ ਉੱਥੇ ਹੀ ਰਹਿ ਗਿਆ ਸੀ ਤੇ ਉਹ ਸਾਡਾ ਹੀ ਆ। ਬੜਾ ਇਮੋਸ਼ਨਲ ਟੱਚ ਹੈ ਸਾਡਾ Pakistan ਦੇ ਨਾਲ, Nankana Sahib ਦੇ ਨਾਲ। ਹੋਰ ਜਗ੍ਹਾ ਹੈਗੀਆਂ ਨੇ ਜਿਹੜੇ ਜਦ ਪੰਜਾ ਸਾਹਿਬ ਹੈਗਾ, ਮਹਾਰਾਜ ਹੋਰ ਮਿਹਰ ਕਰਨ ਕਿ ਅਸੀਂ ਜਾ ਕੇ ਦਰਸ਼ਨ ਕਰ ਸਕੀਏ।
ਦੇਖੋ ਜੀ, ਅਮ ਜਿਹੜੀ ਸਰਕਾਰ ਹੈ ਨਾ, ਭਾਰਤ ਸਰਕਾਰ, ਇਹ ਪਤਾ ਨਹੀਂ ਕੀ ਸੋਚ ਰੱਖਦੀ ਹੈ ਕਿ ਬਾਕੀਆਂ ਇਹਨਾਂ ਦੀਆਂ ਰੈਲੀਆਂ ਵੀ ਹੋ ਰਹੀਆਂ, ਇਲੈਕਸ਼ਨ ਵੀ ਹੋ ਰਹੇ ਆ, ਉਹਦੇ 'ਚ ਇਹਨਾਂ ਨੂੰ ਕੋਵਿਡ ਨਜ਼ਰ ਨਹੀਂ ਆ ਰਿਹਾ। ਐਡੇ ਐਡੇ ਰਸ਼ ਹੋ ਰਹੇ ਨੇ, ਇਜਲਾਸ ਵੀ ਹੋ ਰਹੇ ਨੇ, ਤੇ ਜੱਥੇ ਨਾਲ ਕੀ ਕੋਵਿਡ ਜ਼ਿਆਦਾ ਹੋ ਜਾਣਾ ਸੀ? ਜੱਥਾ ਜਾਣਾ ਚਾਹੀਦਾ ਸੀ। ਸਿੱਖਾਂ ਦੀ ਭਾਵਨਾ ਨੂੰ ਠੇਸ ਨਹੀਂ ਲਾਣੀ ਚਾਹੀਦੀ। ਸਾਰੇ ਜਿਹੜੀ ਸੰਗਤ ਨੂੰ ਦਰਸ਼ਨ ਕਰਨ ਦੇ। ਵੈਸੇ ਹੀ ਅਰਦਾਸ ਵਿੱਚ ਹਰ ਵੇਲੇ ਮਹਾਰਾਜ ਦੀ ਅਰਦਾਸ ਹੁੰਦੀ ਹੈ ਕਿ ਖੁੱਲੇ ਦਰਸ਼ਨ ਦਿਦਾਰੇ ਵਰਤਣਾ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ। ਪੰਥ ਨੂੰ ਵਿਛੋੜੇ ਹੋਏ ਗੁਰਦੁਆਰੇ ਨੇ ਤੇ ਦਰਸ਼ਨ ਹੋਣ, ਇਹ ਤੇ ਇੱਕ ਅਰਦਾਸ ਨਾਲ ਵੀ ਧਰੋ ਕਰ ਰਹੇ। ਇਹ ਪਤਾ ਨਹੀਂ ਕੀ ਸੋਚ ਰਹੀ ਹੈ ਮੋਦੀ ਸਰਕਾਰ ਕਿ ਵੀ ਕੀ ਕਰ ਦੇਣਾ ਹੈ। ਨਾ ਕਿਸਾਨਾਂ ਦੀ ਸੁਣੀ ਜਾ ਰਹੀ ਹੈ, ਨਾ ਕੁਝ ਹੋ ਰਿਹਾ ਹੈ। ਪਤਾ ਨਹੀਂ ਕੀ ਸੋਚ ਹੈ ਛੋਟੀ।
ਜਾਣ ਬੁੱਝ ਕੇ ਲੱਗਦਾ ਇਸ ਤਰ੍ਹਾਂ ਕਰਦੀ, ਕਿਸਾਨੀ ਅੰਦੋਲਨ ਕਰਕੇ ਵੀ ਹੋ ਸਕਦਾ ਹੈ ਫਿਰ।
ਹੋ ਸਕਦਾ ਜੀ, ਕੀ ਇਹਨਾਂ ਦੀ ਸੋਚ ਕੀ ਹੈ, ਇਹ ਤੇ ਇਹੀ ਜਾਣਨ। ਬਾਕੀ ਇਹ ਜਿਹੜਾ ਜੱਥਾ ਰੋਕਣਾ ਬਹੁਤ ਮਾੜੀ ਗੱਲ ਹੈ, ਬਹੁਤ ਛੋਟੀ ਹਰਕਤ ਹੈ। ਇਹ ਨਹੀਂ ਰੋਕਣਾ ਚਾਹੀਦਾ ਕਿਸੇ ਨੂੰ। ਗੁਰਦੁਆਰੇ, ਕਿਸੇ ਦੀ ਵੀ ਭਾਵਨਾ, ਗੁਰਦੁਆਰਾ, ਮੰਦਰ, ਮਸਜਿਦ ਕਿਸੇ ਹੋਏ, ਕਿਸੇ ਨੂੰ ਰੋਕਣਾ ਹੀ ਨਹੀਂ ਚਾਹੀਦਾ। ਸਾਰੇ ਮੰਦਰ ਖੁੱਲੇ ਨੇ, ਸਾਰੇ ਗੁਰਦੁਆਰੇ ਖੁੱਲੇ ਨੇ, ਸਾਰੀਆਂ ਮਸਜਿਦਾਂ ਖੁੱਲੀਆਂ। ਸਰ ਉੱਥੇ ਜੱਥਾ ਜਾਣ ਨਾਲ ਜ਼ਿਆਦਾ ਕੋਵਿਡ ਆ ਜਾਣਾ।
ਨਵੰਬਰ ਮਹੀਨੇ ਅਹ, ਜਿਹੜਾ ਜਥਾ ਸੀ ਗੁਰੂ ਸਾਹਿਬ ਦੇ ਜਦੋਂ ਪ੍ਰਕਾਸ਼ ਉਤਸਵ ਸੀ, ਉਦੋਂ ਆਇਆ ਸੀਗਾ।
ਹਾਂ, ਉਦੋਂ ਗਿਆ ਸੀ ਤੇ ਹੁਣ ਕੀ ਹੋ ਗਿਆ? ਉਦੋਂ ਜ਼ਿਆਦਾ ਪੀਕ ਤੇ ਸੀ ਕੋਵਿਡ, ਹੁਣ ਤੇ ਪੀਕ ਤੇ ਨਹੀਂਗਾ, ਹੁਣ ਤੇ ਬਹੁਤ ਘਟ ਗਿਆ। ਸਾਰੇ ਰੈਸਟੋਰੈਂਟ ਖੋਲਤੇ, ਸਿਨੇਮੇ ਹਾਲ ਖੋਲਤੇ, ਸਕੂਲ ਖੋਲਤੇ। ਗੁਰਦੁਆਰੇ ਜੱਥਾ ਜਾਣ ਨਾਲ ਕੋਵਿਡ ਥੋੜਾ ਜਿਹਾ ਹੋ ਜਾਣਾ।
ਇਸ ਦੇ ਨਾਲ ਅ, ਸਿੱਖ ਭਾਵਨਾਵਾਂ ਕੀ ਆਹਤ?
ਬਹੁਤ ਠੇਸ ਲੱਗਦੀ ਹੈ ਜੀ ਸਾਰਿਆਂ ਨੂੰ, ਬਹੁਤ ਹੁੰਦਾ ਕਿ ਜਿਨ੍ਹਾਂ ਨੇ ਜਾਣਾ ਹੈ, ਜਿਨ੍ਹਾਂ ਨੇ ਸਾਰੀ ਤਿਆਰੀ ਕੀਤੀ ਹੁੰਦੀ ਹੈ, ਉਹਨਾਂ ਨੂੰ ਵੀਜ਼ਾ ਲੱਗਾ ਹੁੰਦਾ, ਜਿਨ੍ਹਾਂ ਨੂੰ ਇੱਕਦਮ ਕਹਿ ਦਿੰਦੀ ਤੁਸੀਂ ਨਹੀਂ ਜਾ ਸਕਦੇ, ਉਹਨਾਂ ਦੇ ਹਿਰਦੇ ਤੇ ਕੀ ਬੀਤਦੀ ਹੈ? ਉਹਨਾਂ ਦੇ ਦਿਲਾਂ ਤੇ ਬਹੁਤ ਜ਼ਿਆਦਾ ਠੇਸ ਲੱਗਦੀ ਹੈ। ਬੜੀ ਆਸਥਾ ਹੁੰਦੀ ਹੈ ਲੋਕਾਂ ਦੀ ਕਿ ਵੀ ਮੈਂ ਕੀ ਦਰਸ਼ਨ ਤੇ ਜਾਣਾ ਹੈ। ਕੋਈ ਲੋਕਾਂ ਨੇ ਕਿਸ ਤਰ੍ਹਾਂ ਜਾਣਾ ਹੁੰਦਾ, ਕਿਸੇ ਨੇ ਕਿਸ ਤਰ੍ਹਾਂ ਜਾਣਾ ਹੁੰਦਾ, ਕੋਈ ਆਪਣਾ ਪੂਰਾ ਕਰਕੇ ਅਰੇਂਜਮੈਂਟ ਜਾਂਦੇ ਨੇ, ਕੋਈ ਬੱਚਿਆਂ ਨੂੰ ਕਹਿ ਕੇ ਜਾਂਦੇ ਨੇ ਕਿ ਵੀ ਸਾਡਾ ਅਰੇਂਜਮੈਂਟ ਕਰਕੇ ਦਿਓ, ਤੇ ਉਹਨਾਂ ਨੂੰ ਨਾ ਜਾਣ ਦਿੱਤਾ, ਪਤਾ ਨਹੀਂ ਕਦੋਂ ਵਾਰੀ ਆਣੀ ਕਿ ਨਹੀਂ ਆਣੀ, ਉਹ ਬਜ਼ੁਰਗਾਂ ਦੀ ਜ਼ਿੰਦਗੀ ਰਹਿਣੀ ਹੈ ਜਾਂ ਨਹੀਂ ਰਹਿਣੀ।
ਬੜੀ ਮੁਸ਼ਕਿਲ ਇੱਕ ਅੱਧੀ ਵਾਰੀ ਵੀਜ਼ਾ ਲੱਗਦਾ।
ਹਾਂ, ਇੱਕ ਅੱਧੀ ਵਾਰੀ ਤਾਂ ਵੀਜ਼ਾ ਮਿਲਦਾ, ਉਸ ਤੋਂ ਬਾਅਦ ਵੀਜ਼ਾ ਇੱਕ ਵਾਰੀ ਰਿਜੈਕਟ ਹੋਇਆ ਹੋਵੇ, ਦੂਸਰੀ ਵਾਰੀ ਵੈਸੇ ਨਹੀਂ ਵੀਜ਼ਾ ਮਿਲਦਾ।
ਅ, ਸ- ਅ, ਸਿੰਘ ਸਾਹਿਬ ਨੇ ਆਖਿਆ ਸੀ ਕਿ ਇੱਕ ਇਤਿਹਾਸਿਕ ਗਲਤੀ ਆ ਔਰ ਅੱਜ ਦਾ ਦਿਨ ਹੈਗਾ, ਸੁਧਾਰ ਲੈਣਾ ਚਾਹੀਦਾ ਹੈਗਾ।
ਇਹ ਤੇ ਹੁਣ ਦੇਖੋ ਜੀ ਸਰਕਾਰ ਦੀ ਸੋਚ ਹੈ। ਸਰਕਾਰ ਨੂੰ ਤੇ ਅੱਜ ਬਾਰਾਂ ਮਹੀਨੇ ਹੋ ਗਏ ਨੇ ਉੱਥੇ, ਸੱਤ ਮਹੀਨੇ ਹੋ ਗਏ ਕਿਸਾਨਾਂ ਨੇ ਬੈਠੇ, ਉਹਨੇ ਆਪਣੀਆਂ ਗਲਤੀਆਂ ਸੁਧਾਰਦੀ ਪਈ, ਬਹਿ ਕੇ ਗੱਲ ਨਹੀਂ ਕਰ ਸਕਦੇ। ਇੰਨੇ ਬੰਦੇ ਮਰੀ ਜਾ ਰਹੇ ਨੇ, ਕਿਸੇ ਦਾ ਪ੍ਰਤੀਕਰਮ ਨਹੀਂ ਆਇਆ ਕਿ ਸਰ ਕਿਉਂ ਬੰਦੇ ਮਰ ਰਹੇ ਨੇ, ਕਿਸ ਕਰਕੇ ਮਰ ਰਹੇ ਨੇ। ਇੱਕ ਬੰਦਾ ਕੋਈ ਪਾਰਲੀਮੈਂਟ 'ਚ ਐਮਐਲਏ ਕੋਈ ਜਾਂ ਕੋਈ ਮਰ ਜਾਂਦਾ, ਦੋ ਉੱਥੇ ਮੌਨ ਰੱਖ ਦਿੰਦੇ ਨੇ, ਉਹਨਾਂ ਦਾ ਇਜਲਾਸ ਛੱਡ ਦਿੰਦੇ, ਤੇ ਇੰਨੇ ਇਹ ਦੁਨੀਆ ਨਹੀਂ, ਦੁਨੀਆ 'ਚ ਉਹ ਬੰਦੇ ਨਹੀਂ ਗੇ ਜਿਹੜੇ ਉੱਥੇ ਮਰ ਰਹੇ ਨੇ। ਇਹਨਾਂ ਦਾ ਵੀ ਸੋਚਣਾ ਚਾਹੀਦਾ ਸਰਕਾਰ ਨੂੰ, ਇੱਕ ਪੱਖ ਹੋ ਕੇ ਨਹੀਂ ਚੱਲਣਾ ਚਾਹੀਦਾ, ਹਰ ਚੀਜ਼ ਨਿਊਟਰਲ ਹੋ ਕੇ ਚੱਲਣਾ ਚਾਹੀਦਾ। ਜੋ ਵੀ ਕਰਨਾ ਜੱਥੇ ਨੂੰ ਵੀ ਨਹੀਂ ਸੀ ਰੋਕਣਾ ਚਾਹੀਦਾ। ਬਾਕੀ ਕਿਸਾਨਾਂ ਵਾਲਾ ਮਸਲਾ ਵੀ ਹੱਲ ਹੋਵੇ, ਲੋਕਾਂ ਦੇ ਕੰਮ ਕੁਮ ਚੱਲਣ, ਕਿਸਾਨਾਂ ਦੇ ਵੀ ਚੱਲਣ, ਸਾਰਿਆਂ ਦਾ ਕੰਮ ਹੋਵੇ। ਸਾਰਾ ਪੰਜਾਬ ਬੰਦ ਪਿਆ, ਪੰਜਾਬ ਨੂੰ ਪਤਾ ਨਹੀਂ ਕਿਉਂ ਪਿੱਛੇ ਪਾਉਣਾ ਚਾਹੁੰਦੇ ਨੇ, ਜਾਂ ਤੇ ਇੱਥੇ ਸਰਕਾਰ ਕਾਂਗਰਸ ਦੀ ਹੈ ਤਾਂ ਕਰਕੇ।
ਵੇਲਾ ਇੱਕ ਹੋਰ ਛੋਟੇ ਜਿਹੇ ਬ੍ਰੇਕ ਦਾ, ਬਣੇ ਰਹੋ ABP Sanjha ਦੇ ਨਾਲ।